ਲੋਕਾਂ ਨੂੰ ਮੈਂ ਕਹਿਣਾ ਹੈਗਾ ਵੀ ਮਤਲਬ ਕਿ ਜਿਹੜੇ ਪਾਵਰਕਾਮ ਦੇ ਅਧਿਕਾਰੀ ਆ, ਉਹ ਫੋਨ ਨਹੀਂ ਚੁੱਕਦੇ ਗੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਰੋਡ ਤੋਂ ਆਇਆ, ਐਸਸੀ ਸਾਹਿਬ ਨੇ ਸਪੈਸ਼ਲ ਮੈਨੂੰ ਭੇਜਿਆ। ਇੱਕ ਸਾਹਿਬ ਡਿਊਟੀ ਸੀ ਸ਼ਾਇਦ, ਉਸ ਕਰਕੇ ਮੀਟਰ ਬਿਜ਼ੀ, ਨਹੀਂ ਚੱਕ ਸਕੇ ਨਾ। ਧਰਨਾ ਲੱਗਿਆ, ਗੱਲ ਹੋ ਗਈ। ਟਾਊਨ ਫੀਡਰ ਤੇ ਪ੍ਰੋਬਲਮ ਸੀ। ਕੱਲ ਕੇਬਲ ਬਾਕੀ ਇੱਕ ਵਾਰੀ ਚਲਾਇਆ ਸੀ, ਪਰ ਕੇਬਲ ਸੜ ਗਈ। ਹੁਣ ਕੇਬਲ ਅਸੀਂ ਅਰੇਂਜ ਕਰ ਲਈ, ਲੋਡ ਤੋਂ ਆ ਰਹੀ ਹੈ, ਭੇਜ ਰਹੇ ਕੇਬਲ। ਉਹ 2.5-3 ਘੰਟੇ 'ਚ ਕੇਬਲ ਸਾਰੀ ਰਿਪਲੇਸ ਕਰਕੇ ਸਪਲਾਈ ਚਲਾ ਰਹੇ।
ਸਰ, ਕਿੰਨੀ ਦੇਰ ਤੱਕ ਜਿਹੜਾ ਮਸਲਾ ਹੱਲ ਹੋ ਜਾਊਗਾ ਜੀ?
2.5-3 ਘੰਟੇ 'ਚ ਹੋਣਾ ਚਾਹੀਦਾ। ਬਾਕੀ ਚੱਲਦੇ ਕੰਮ 'ਚ ਕੋਈ ਚੀਜ਼ ਫਸ ਗਈ, ਅੱਧਾ ਘੰਟਾ ਵੱਧ ਵੀ ਲੱਗਦਾ, ਕਿਉਂਕਿ ਪੁਰਾਣੀ ਕੇਬਲ ਕੱਢਣੀ ਹੈ ਵਿੱਚੋਂ ਥੱਲਿਓਂ, ਨਵੀਂ ਪਾਉਣੀ ਹੈ। ਥੋੜਾ ਟਾਈਮ, ਕੋਸ਼ਿਸ਼ ਹੈ ਸਾਡੀ 2.5-3 ਘੰਟੇ ਚਲਾ ਦਈਏ।
ਸਰ, ਧਰਨੇ ਦਾ ਕੀ ਸਟੇਟਸ ਹੈ?
ਧਰਨਾ ਗੱਲ ਹੋ ਗਈ ਸਾਰਿਆਂ ਨੂੰ, ਭਰਾਵਾਂ ਨੇ ਵਧੀਆ ਜਿਹੜਾ ਗੱਲ ਸੁਣੀ ਹੈ ਤੇ ਧਰਨਾ ਚੱਕ ਲਿਆ। ਮੈਂ ਧੰਨਵਾਦੀ ਹਾਂ।
ਪ੍ਰਧਾਨ ਜੀ, ਕੀ ਮਾਮਲਾ ਹੈ ਤੇ ਕਿੰਨੇ ਦਿਨ ਤੋਂ ਜਿਹੜੀ ਬਿਜਲੀ ਜਿਹੜੀ ਬੰਦ ਹੋ ਚੁੱਕੀ ਹੈ?
10-12 ਦਿਨਾਂ ਦਾ ਜੀ ਬਿਜਲੀ ਦਾ ਬਹੁਤ ਬੁਰਾ ਹਾਲ ਹੈ, ਪਰ ਕੱਲ ਤੋਂ ਮੈਨੂੰ ਲੱਗਦਾ 20 ਘੰਟਿਆਂ ਦੇ ਕਰੀਬ ਹੋ ਗਏ, 20-22 ਘੰਟਿਆਂ ਦੇ ਜਿਹੜੀ ਬਿਜਲੀ ਦੀ ਵਿਵਸਥਾ ਬਹਾਲ ਨਹੀਂ ਹੁੰਦੀ ਪਈ। ਸਾਨੂੰ ਮਜਬੂਰ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ ਹੈ, ਕਿਉਂਕਿ ਨਾ ਐਕਸੀਅਨ ਗੱਲ ਸੁਣਦਾ, ਨਾ ਐਸਡੀਓ ਗੱਲ ਸੁਣਦਾ, ਨਾ ਕੋਈ ਜੇਈ ਗੱਲ ਸੁਣਦਾ। ਜਿਹੜੇ ਉੱਥੇ ਰੱਖੇ ਹੋਏ ਆ ਬੰਦੇ, ਉਹ ਕਹਿੰਦੇ ਆ ਬੰਦੇ ਹੈ ਨਹੀਂ ਸਾਡੇ ਕੋਲ, ਅਸੀਂ ਕਾਹਦੇ ਨਾਲ ਗੱਲ ਕੰਮ ਕਰੀਏ? ਤੇ ਜੇ ਕੋਈ ਜਾਂਦਾ, ਕੋਈ ਟੈਲੀਫੋਨ ਕਰਦਾ, ਉਹਦੇ ਗਲ ਪੈਂਦੇ ਆ ਪੰਜਾਬੀ 'ਚ। ਆਹ ਅੰਕਲ ਬੈਠੇ ਆ ਤੁਸੀਂ, ਇਹਨਾਂ ਨੂੰ ਕਹਿੰਦੇ ਅਸੀਂ ਐਂ ਕਰ ਦਿਆਂਗੇ ਜੇ ਤੁਸੀਂ ਸਾਡੀ ਸ਼ਿਕਾਇਤ ਕਰੀ ਜਾਂਦੇ ਹੋ। ਕੀ ਕਹਿੰਦੇ ਸੀ ਅੰਕਲ? ਛਾਪਾ ਮਾਰਾਂਗੇ ਤੁਹਾਡੇ ਘਰੇ। ਡਰਾਉਂਦੇ ਆ। ਕੋਈ ਮਨੋਜ ਮੁੰਡਾ ਹੈਗਾ। ਇਹ ਕੋਈ ਇੱਕ ਗੱਲ ਹੈ ਕੋਈ? ਅਸੀਂ ਕਿਹਨੂੰ ਜਾ ਕੇ ਦੱਸੀਏ? ਕੋਈ ਸਾਡੀ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂਗਾ, ਕੋਈ ਗੱਲ ਕਰਨ ਵਾਲਾ ਹੈ ਨਹੀਂਗਾ। ਤੇ ਅਸੀਂ ਤਾਂ ਬੱਚੇ ਆਏ ਹੋਏ ਆ, ਗਰਮੀਆਂ ਦੀਆਂ ਛੁੱਟੀਆਂ, ਚੀਕਾਂ ਵੱਜੀ ਜਾਂਦੀਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ, ਜਿਹੜੀ ਤੁਸੀਂ ਵੇਚੀ ਜਾਂਦੇ ਆ ਨਾ, ਉਹ ਥੋੜੀ ਬਹੁਤ, ਥੋੜੀ ਬਹੁਤੀ ਉਹਦੇ ਵਿੱਚੋਂ ਸਾਰੇ ਸ਼ਹਿਰ ਨਿਵਾਸੀ ਮਿਹਨਤ ਕਰਦੇ ਆ ਤੁਹਾਡੀ, ਉਹਦੇ ਵਿੱਚੋਂ ਥੋੜੀ ਬਹੁਤ ਸਾਨੂੰ ਬਿਜਲੀ ਦਿੱਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਆਪਦਾ ਰਹਿ ਸਕੀਏ।
ਪ੍ਰਧਾਨ ਜੀ, ਕੀ ਸੰਘਰਸ਼ ਰਹੂਗਾ ਤੁਹਾਡਾ ਅੱਗੇ ਤੋਂ ਜੇਕਰ ਮੰਨ ਲਓ ਇਹ ਕੋਈ ਨਹੀਂ ਸੁਣਵਾਈ ਕਰਦੇ?
ਜੇ ਇਹਨਾਂ ਨੇ ਸਾਡੀ ਕੋਈ ਗੱਲ ਨਾ ਸੁਣੀ, ਐਦੂ ਮਗਰੋਂ ਅਸੀਂ ਸ਼ਹਿਰ ਨੂੰ ਬੰਦ ਕਰਾਵਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਜਿੱਥੋਂ ਤੱਕ ਅਸੀਂ ਜਾ ਸਕਦੇ ਹੋਏ ਅਸੀਂ ਜਾਵਾਂਗੇ, ਪਰ ਅਸੀਂ ਸਰਕਾਰ ਦੇ ਕੰਨਾਂ ਤਾਈਂ ਜੂੰ ਸਰਕਾ ਕੇ ਹਟਾਂਗੇ ਵੀ ਸਾਨੂੰ ਸਾਡੀ ਬਿਜਲੀ ਵਿਵਸਥਾ ਬਹਾਲ ਕੀਤੀ ਜਾਵੇ।
ਸਰਕਾਰ ਤਾਂ ਕਹਿੰਦੀ ਹੈ ਬਿਜਲੀ ਬਹੁਤ ਜ਼ਿਆਦਾ ਹੈਗੀ ਹੈ, ਬਿਜਲੀ ਸਰਪਲਸ ਦਾ
ਇਸੇ ਗੱਲ ਤੇ ਅਸੀਂ ਮਿਹਨਤ ਕਰਦੇ ਹਾਂ ਨਾ ਜੀ, ਅਸੀਂ ਉਸੇ ਗੱਲ 'ਚੋਂ ਵੀ ਬਿਜਲੀ ਬਹੁਤ ਜ਼ਿਆਦਾ ਤਾਂ ਉਹਦੇ ਵਿੱਚੋਂ ਥੋੜੀ ਬਹੁਤ ਬਿਜਲੀ ਸਾਨੂੰ ਗਿੱਦੜਬਾਹੇ ਨੂੰ ਵੀ ਦੇ ਦਿੱਤੀ ਜਾਵੇ।
ਲੋਕਾਂ ਨੂੰ ਮੈਂ ਕਹਿਣਾ ਹੈਗਾ ਵੀ ਮਤਲਬ ਕਿ ਜਿਹੜੇ ਪਾਵਰਕਾਮ ਦੇ ਅਧਿਕਾਰੀ ਆ, ਉਹ ਫੋਨ ਨਹੀਂ ਚੁੱਕਦੇ ਗੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਰੋਡ ਤੋਂ ਆਇਆ, ਐਸਸੀ ਸਾਹਿਬ ਨੇ ਸਪੈਸ਼ਲ ਮੈਨੂੰ ਭੇਜਿਆ। ਇੱਕ ਸਾਹਿਬ ਡਿਊਟੀ ਸੀ ਸ਼ਾਇਦ, ਉਸ ਕਰਕੇ ਮੀਟਰ ਬਿਜ਼ੀ, ਨਹੀਂ ਚੱਕ ਸਕੇ ਨਾ। ਧਰਨਾ ਲੱਗਿਆ, ਗੱਲ ਹੋ ਗਈ। ਟਾਊਨ ਫੀਡਰ ਤੇ ਪ੍ਰੋਬਲਮ ਸੀ। ਕੱਲ ਕੇਬਲ ਬਾਕੀ ਇੱਕ ਵਾਰੀ ਚਲਾਇਆ ਸੀ, ਪਰ ਕੇਬਲ ਸੜ ਗਈ। ਹੁਣ ਕੇਬਲ ਅਸੀਂ ਅਰੇਂਜ ਕਰ ਲਈ।